ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਚਲ ਮਨਾਂ ਵਿੱਚ ਜੇ ਸੁੱਖ ਪੈਦਾ ਕਰਨਾ ਚਾਹੁੰਦੇ ਹੋ ਤੁਸੀਂ, ਇੱਥੋਂ ਸ਼ੁਰੂ ਹੋਈ ਆ ਅਸਲ 'ਚ ਬਾਣੀ। ਸੁਖਮਨੀ, ਮਨਾਂ ਵਿੱਚ ਸੁੱਖ ਪੈਦਾ ਕਰਨਾ, ਇੱਥੋਂ ਨਾਂ ਰੱਖਿਆ ਇਹਦਾ। ਸੁਖਮਨੀ ਕਹਿੰਦੇ ਅਸੀਂ, ਸ਼ੁਰੂ ਤਾਂ ਇੱਥੋਂ ਹੁੰਦੀ ਹੈ। ਹੁਣ ਵਿਸ਼ਾ ਸੁਖਮਨੀ ਦਾ ਸ਼ੁਰੂ ਹੋਇਆ ਹੁਣ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਪਤਾ ਪਿੱਛੇ ਜਿਹੜਾ ਨਾਮ ਅੰਮ੍ਰਿਤ ਹੈ, ਇਹ ਤੇ ਬਿਨਾਂ ਮਨ ਚ ਸੁੱਖ ਨਹੀਂ ਪੈਦਾ ਹੋ ਸਕਦਾ। ਨਾਮ ਹੀ ਸੁਖਮਨੀ ਹੈ, ਮਨਾਂ ਸੁੱਖ ਪੈਦਾ ਕਰਨ ਵਾਲਾ। ਕਿਵੇਂ ਪਤਾ ਲੱਗਿਆ, ਕਿਵੇਂ ਕਹਿ ਸਕਦੇ ਅਸੀਂ ਇਹ ਗੱਲ ਠੀਕ ਹੈ? ਕਿਉਂਕਿ ਭਗਤ ਜਨਾਂ ਕੈ ਮਨ ਵਿਸਰਾਮ, ਸਾਰੇ ਭਗਤਾਂ ਦਾ ਮਨ ਇਹਦੇ ਕਰਕੇ ਟਿਕਿਆ। ਉਹ ਗੁਰਬਾਣੀ ਸਬੂਤ ਹੈ ਸਾਡੇ ਕੋਲ, ਸਾਰਿਆਂ ਦਾ ਸਬੂਤ ਇਹੀ ਹੈ ਪਿੱਛੇ ਭਗਤਾਂ ਦਾ। ਪੰਜਵੇਂ ਨਾਨਕ ਇਹ ਨੇ ਆਪ, ਇਹਨਾਂ ਨਾਲ ਭੱਟ ਵੀ ਆ ਗਏ, ਉੱਥੇ ਹੀ ਆ ਗਏ, ਸੁੰਦਰ ਵੀ ਆ ਗਿਆ ਉੱਥੇ, ਉਸੇ ਵੇਲੇ ਪ੍ਰਗਟ ਹੋ ਚੁੱਕਿਆ, ਉਦੋਂ ਪਹਿਲਾਂ ਹੀ, ਬਲਕਿ ਭੱਟ ਵੀ ਪਹਿਲਾਂ ਹੀ ਨੇ, ਤਾਂ ਹੀ ਬਾਣੀ ਦਰਜ ਹੋਈ ਹੈ। ਸਾਰੇ ਇੱਕੋ ਹੀ ਗੱਲ ਕਹਿੰਦੇ ਨੇ, ਸਾਰਿਆਂ ਦੇ ਨਾਂ ਟਿਕਿਆ। ਨਹੀਂ ਤਾਂ ਪੰਡਤ ਸੂਰ ਛਤਰਪਤੀ ਰਾਜਾ ਭਗਤ ਬਰਾਬਰ ਅਵਰ ਨਾ ਕੋਈ, ਇਹਦੇ ਬਰਾਬਰ ਕੋਈ ਹੈ ਹੀ ਨਹੀਂ। ਇਹਦੀ ਮਹਿਮਾ ਸੋਭਾ ਸਭ ਤੋਂ ਬੜੀ ਤਾਂ ਹੈ ਸੰਸਾਰ 'ਚ। ਇਹਨਾਂ ਦੀ ਸੋਭਾ ਪੰਡਤ ਦੀ ਹੈ, ਸੂਰਮੇ ਦੀ ਹੈ, ਛਤਰਪਤੀ ਰਾਜੇ ਦੀ ਹੈ। ਉਹ ਕਹਿੰਦੇ ਭਗਤ ਬਰਾਬਰ ਇਹਨਾਂ 'ਚ ਕੋਈ ਵੀ ਨਹੀਂ, ਤਾਂ ਕਿ ਮਹਿਮਾ ਗਲੀ ਨਾ ਆਵੇ। ਮਤਲਬ ਇਹ ਹੈ ਭਗਤ ਹੋ ਗਿਆ ਉਹ, ਉਹਦੀ ਮਹਿਮਾ ਕੌਣ ਦੱਸ ਦੂਗਾ? ਉਹ ਅਸਲ ਦੇ ਵਿੱਚ ਪਰਮੇਸ਼ਰ ਦੀ ਆਪਣੀ ਮਹਿਮਾ ਹੀ ਭਗਤ ਹੈ। ਭਗਤ ਤਾਂ ਪਰਮੇਸ਼ਰ ਦੀ ਮਹਿਮਾ ਹੈ, ਉਹ ਸੋਭਾ ਹੀ ਉਹਦੇ ਰੂਪ ਚ ਪ੍ਰਗਟ ਹੋਈ ਹੈ। ਉਹ ਗੁਣੇ ਪ੍ਰਗਟ ਨੇ, ਗੁਣਾਂ ਕਰਕੇ ਸੋਭਾ ਹੁੰਦੀ ਹੈ, ਔਗਣਾਂ ਦੀ ਨਿੰਦਿਆ ਹੁੰਦੀ ਹੈ, ਗੁਣਾਂ ਦੀ ਸੋਭਾ ਹੁੰਦੀ ਹੈ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਜਿਹੜਾ ਅੰਮ੍ਰਿਤ ਨਾਮ ਹੈ। ਅੰਮ੍ਰਿਤ ਕਿਹਨੂੰ ਕਹਿੰਦੇ ਨੇ? ਜਿਹੜਾ ਮਰਦਾ ਨਹੀਂ, ਸੱਚਾ ਨਾਮ, ਸਤਨਾਮ ਜਿਹਨੂੰ ਕਹਿੰਦੇ ਅੰਮ੍ਰਿਤ ਨਾਮ ਹੈ। ਸਤਨਾਮ ਹੈ ਅੰਮ੍ਰਿਤ ਨਾਮ, ਵਾਹਿਗੁਰੂ ਨਾਮ ਨਹੀਂ ਹੈ। ਵਾਹਿਗੁਰੂ ਗੁਰਮੰਤਰ ਹੈ, ਸੱਤ ਨਾਲ ਨਾਮ ਲੱਗਿਆ ਹੋਇਆ, ਵਾਹਿਗੁਰੂ ਨਾਲ ਨਾਮ ਨਹੀਂ ਲੱਗਿਆ ਹੋਇਆ। Waheguru naam jahaj hai, ਉਹ ਇਹਨਾਂ ਨੇ ਬਣਾਇਆ ਹੋਇਆ, ਉੱਥੋਂ ਨਾਮ ਨਹੀਂ ਬਣਦਾ ਹੀ ਨਹੀਂ ਸੀ ਨਾਮ ਇਹ। ਚੜੇ ਸੋ ਉਤਰੇ ਪਾਰੋ ਸ਼ਲੋਕ ਬਣਾਇਆ ਇੱਕ ਹੋਰ। ਅੱਜ ਜਦੋਂ ਧਰਮ ਬਣਾਇਆ ਜਾਂ ਸ਼ਲੋਕ ਬਣਾਇਆ ਸੀ ਇੱਕ ਵਾਹਿਗੁਰੂ ਨਾਮ ਬਣਾਉਣ ਵਾਸਤੇ, Waheguru naam jahaj hai ਚੜੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵੰਦੇ ਪਾਰ ਉਤਾਰਨ ਹਾਰ। ਔਰ ਸ਼ਰਧਾ ਹੀ ਹੈ, ਭਰੋਸਾ ਨਹੀਂ ਉੱਥੇ। ਸ਼ਰਧਾ ਕਰ ਸੇਵੰਦੇ ਲਿਖਿਆ, ਭਰੋਸਾ ਨਹੀਂ ਹੈ। ਉਹਨਾਂ ਨੇ ਕੀ ਕੀਤਾ ਸੀ ਸਭ ਪਤਾ ਸੀ, ਹੁਣ ਵੀ ਪਤਾ। ਪਬਲਿਕ ਨੂੰ ਨਹੀਂ ਪਤਾ ਕੁਝ ਵੀ ਕੀ ਹੋਇਆ ਪਿੱਛੇ। ਪਬਲਿਕ ਨੂੰ ਦੱਸਣਾ ਸੀ ਵੀ ਕੀ ਹੋਇਆ। ਜਿਹੜੇ ਜਾਗਦੇ ਤੇ ਉਹਨਾਂ ਨੂੰ ਪਤਾ, ਸੁੱਤਿਆਂ ਨੂੰ ਕੀ ਪਤਾ। ਉਹਨਾਂ ਨੇ ਕੀਤਾ ਜੋ ਨੇ ਸ਼ਰਾਰਤੀਆਂ। ਵਾਹਿਗੁਰੂ ਨਾਮ ਨਹੀਂ ਹੈ ਕਿਤੇ ਲਿਖਿਆ ਵਾਹਿਗੁਰੂ ਦਾ ਨਾਮ, ਸਤਨਾਮ ਹੈ। ਸਤਨਾਮ ਪ੍ਰਭ ਕਾ ਸੁਖਦਾਈ ਆਊਗਾ, ਸੁਖਮਨੀ ਸਾਹਿਬ ਦੇ ਵਿੱਚ ਹੀ ਆਊਗਾ। ਤੁਸੀਂ ਵਾਹਿਗੁਰੂ ਨਾਮ ਕਿਵੇਂ ਮੰਨ ਲਿਆ? ਸਤਨਾਮ ਦਾ ਮਤਲਬ ਕੀ ਹੈ? ਉਹ ਨਾਮ, ਉਹ ਜਸ ਜਾਂ ਉਹ ਗਿਆਨ। ਜਸ ਔਰ ਗਿਆਨ ਦੋ ਨਹੀਂ ਹੁੰਦੇ। ਗਿਆਨ ਦੇ ਬਿਨਾਂ ਕਿਸੇ ਦਾ ਜਸ ਨਹੀਂ ਹੁੰਦਾ। ਜੇ ਕਿਸੇ ਦਾ ਜਸ ਕਰਨਾ ਜੇ ਉਹਦਾ ਗਿਆਨ ਤਾਂ ਹੀ ਕਰੋਗੇ। ਗੁਣ ਦੱਸੋਗੇ ਉਹਦੇ, ਜੇ ਗਿਆਨ ਦੇ ਬਿਨਾਂ ਕਿਵੇਂ ਗੁਣ ਦੱਸ ਦੋਗੇ? ਜਿਹਦਾ ਤੁਹਾਨੂੰ ਗਿਆਨ ਹੈ ਉਹਦੇ ਗੁਣ ਔਗਣਾਂ ਦਾ ਪਤਾ ਤੁਹਾਨੂੰ। ਗਿਆਨ ਕੀ ਹੁੰਦਾ? ਗੁਣ ਔਗਣਾਂ ਦੀ ਜਾਣਕਾਰੀ। ਕਿਸੇ ਬਾਰੇ ਜਾਣਕਾਰੀ ਹੈ ਜਿਹੜੀ, ਉਹਦੇ ਗੁਣ ਔਗਣ ਦੀ ਜਾਣਕਾਰੀ ਹੈ। ਉਹ ਜਾਣਕਾਰੀ ਕੀ ਹੁੰਦੀ ਹੈ? ਉਹਦੀਆਂ ਖੂਬੀਆਂ ਆ, ਉਹਦੀਆਂ ਬੁਰਾਈਆਂ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਅੰਮ੍ਰਿਤ ਨਾਮ ਹੈ ਇਹ। ਇਹ ਬਦਲਦਾ ਨਹੀਂ ਹੈ, ਦੂਆ ਗਿਆਨ ਸਾਰਾ ਬਦਲੀ ਜਾਂਦਾ। ਅੱਗੇ ਅੱਗੇ ਖੋਜ, ਮਾਇਆ ਦਾ ਗਿਆਨ ਬਦਲਦਾ ਰਹਿੰਦਾ ਹਰ ਵਕਤ, ਚੇਂਜ ਹੁੰਦਾ ਰਹਿੰਦਾ। ਇਹ ਨਹੀਂ ਚੇਂਜ ਹੁੰਦਾ। ਸਿਰਫ ਇੱਕ ਗਿਆਨ ਹੈ ਦੁਨੀਆ ਵਿੱਚ ਜਿਹੜਾ ਸਿਰੇ ਪਹੁੰਚਿਆ ਹੋਇਆ, ਸਿਰੇ, ਉਹ ਆਤਮ ਗਿਆਨ ਹੈ। ਆਤਮਾ ਦੀ ਪੂਰੀ ਜਾਣਕਾਰੀ ਉਹਦੇ ਵਿੱਚ ਹੈ। ਬਾਕੀ ਸਭ ਗਿਆਨ ਅਧੂਰੇ ਨੇ। ਖੋਜ ਚੱਲਦੀ ਹੈ ਮਾਇਆ ਦੇ ਜਿੰਨੇ ਵੀ ਨੇ। ਕਰੋਨਾ ਨਹੀਂ ਬਚ ਆਉਂਦਾ ਇਹਨਾਂ ਦੇ, ਹੋਰ ਪਤਾ ਨਹੀਂ ਕੀ ਕੀ ਆਉਣਾ। ਕਿਹੜਾ ਵਿਸ਼ਾ ਜਿਹੜਾ ਤੁਸੀਂ ਐਂਡ ਕਰਤਾ ਮਾਇਆ ਦਾ, ਜਿਹਦੇ ਮਗਰ ਗਿਆਨ ਦੇ ਦੁਨੀਆ ਭੱਜਦੀ ਹੈ, ਇਹੀ ਸੋਨੇ ਦਾ ਮਿਰਗਾ, ਇਹਨੇ ਉਡਾ ਦੇਣੀ।
ਸੀਤਾ ਗਵਾ ਲੈਣੀ, ਬੁੱਧੀ ਗਵਾ ਲੈਣੀ ਹੈ ਤੁਸੀਂ। ਹੁਣੇ ਸਾਰਿਆਂ ਦੀ ਬੁੱਧੀ ਜਵਾਬ ਨਹੀਂ ਫਿਰਦੀ ਹੈ। ਚੈਲੰਜ ਐਡੇ ਐਡੇ ਚੈਲੰਜ ਖੜੇ ਹੋ ਗਏ ਸਾਡੇ ਸਾਹਮਣੇ, ਕੁਦਰਤ ਨਾਲ ਛੇੜਛਾੜ ਕਰਕੇ ਕਿ ਅਕਲ ਜਵਾਬ ਨਹੀਂ ਬੈਠੀ ਹੈ ਸਾਰਿਆਂ ਦੀ। ਕਿ ਇਹ ਅਕਲ ਉਹ ਹੈ ਜਿਹੜੀ ਮਾਇਆ ਦੀ ਖੋਜ ਕਰਦੀ ਸੀ, ਉਲਟੇ ਰਾਹ ਤੇ ਗਈ ਹੋਈ ਸੀ। ਇਹ ਉਲਟੇ ਰਾਹ ਵਾਲੀ ਅਕਲ ਹੈ। ਇਹ ਤਾਂ ਵਿਵੇਕ ਬੁੱਧੀ ਦੀ ਕਿਰਤ ਹੈ ਇਹ ਸਾਰੀ ਸ੍ਰਿਸ਼ਟੀ, ਇਹ ਉਹੀ ਜਾਣ ਲੈਂਦੀ। ਤੁਸੀਂ ਵਿਵੇਕ ਬੁੱਧੀ ਹਾਸਲ ਕਰਦੇ ਫਿਰ ਜਾਣ ਲੈਂਦੇ ਸਭ ਕੁਝ। ਤੁਸੀਂ ਆਪਣੀ ਬੁੱਧੀ ਨਾਲ ਜਾਣਨ ਦੀ ਕੋਸ਼ਿਸ਼ ਕੀਤੀ, ਫਸ ਗਏ। ਮੰਨਦੇ ਨਹੀਂ ਹੁੰਦੇ, ਮੰਨਦੇ ਜਦ ਨੇ ਜਦ ਮੱਛੀ ਪੱਥਰ ਚੱਟ ਲੈਂਦੀ ਹੈ ਫਿਰ ਪਤਾ ਲੱਗਦਾ ਵੀ ਆਹ ਜਗ੍ਹਾ ਹੈ ਨਹੀਂ ਹੁਣ ਜਾਣ ਨੂੰ। ਉਹ ਜਦ ਵਿਕਾਸ ਦੇ ਵਿੱਚੋਂ ਸਾਹਮਣੇ ਆ ਗਿਆ ਪਿਓ ਨਿਕਲ ਕੇ ਵਿਨਾਸ਼, ਫਿਰ ਮੰਨੇ ਨੇ। ਅਗਨ ਸਾਗਰ ਹੈ ਇਹ, ਤੁਸੀਂ ਅਗਨ ਸਾਗਰ ਦੇ ਵਿੱਚ ਗਾਹਾਂ ਗਾਹਾਂ ਵਧੀ ਜਾਂਦੇ ਹੋ ਤੇ ਮਰਨਾ ਹੀ ਹੈ ਫਿਰ ਉੱਤੇ, ਬਚਣਾ ਕਿੱਥੇ? ਅਗਨ ਸਾਗਰ ਤੋਂ ਬਾਹਰ ਨਿਕਲੀਦਾ ਹੁੰਦਾ ਸਮਾਂ। ਕੋਈ ਚਿਰ ਵਾਸਤੇ ਅਸੀਂ ਲੋਹਾ ਪਾਉਂਦੇ ਹਾਂ ਭੱਠੀ 'ਚ, ਫਿਰ ਉਹਨੂੰ ਕੁੱਟਦੇ ਹਾਂ, ਬਣਾਉਂਦੇ ਹਾਂ, ਉਹਦੀ ਕੋਈ ਚੀਜ਼ ਬਣਾਉਂਦੇ ਹਾਂ। ਜੇ ਭੱਠੀ 'ਚ ਰੱਖੇ ਸਾਰਾ ਹੀ ਰਲ ਜਾਂਦਾ, ਬਣਦਾ ਕੁਝ ਵੀ ਨਹੀਂ। ਤੁਸੀਂ ਤਾਂ ਭੱਠੀ 'ਚ ਪਾ ਦਿੱਤਾ ਮਨ ਆਪਣਾ, ਬਣਾਇਆ ਕੀ ਇਹਦਾ? ਕੀ ਬਣਾਇਆ? ਸਾੜ ਤਾਂ ਅੰਦਰ ਮਨੂਰ ਬਣ ਗਿਆ। ਉਹ ਤੁਸੀਂ ਮਨੂਰ ਬਣਾ ਲਿਆ, ਉਹਨਾਂ ਨੇ ਕੰਚਨ ਬਣਾ ਲਿਆ ਮਨ ਨੂੰ। ਉਹਨਾਂ ਦਾ ਮਨ ਕੰਚਨ ਹੋ ਗਿਆ। ਕੰਚਨ ਕਿਵੇਂ ਹੋ ਗਿਆ? ਉਹਨਾਂ ਦੇ ਅੰਦਰ ਕੱਚ ਸੀ ਜਿਹੜਾ ਨਾ, ਕਮੀ ਸੀ ਮਨ 'ਚ, ਉਹ ਕੱਢਤੀ ਬ੍ਰਹਮਗਨ ਦੇ ਵਿੱਚ ਪਾ ਕੇ। ਕੱਚ ਜਿੱਥੇ ਨਹੀਂ ਹੋਵੇ, ਝੂਠ ਜਿੱਥੇ ਨਹੀਂ ਹੁੰਦਾ, ਉਹਨੂੰ ਕੱਚ ਨਾ, ਕੱਚ ਨਹੀਂ ਦਾ ਨਾਮ ਕੰਚਨ ਹੈ। ਜਿੱਥੇ ਕੱਚ ਨਾ ਹੋਵੇ, ਖੋਟ ਨਾ ਹੋਵੇ, ਖੋਟ ਰਹਿਤ ਚੀਜ਼ ਦਾ ਨਾਮ ਕੱਚ ਨਹੀਂ, ਕੱਚ ਨਹੀਂ ਕੰਚਨ, ਕੱਚ ਨਹੀਂ। ਕੋਈ ਸੋਨਾ ਨਹੀਂ ਹੁੰਦਾ ਕੰਚਨ ਦਾ ਨਾਮ। ਸੋਨਾ ਦੇ ਵਿੱਚ ਗੁਣ ਹੈ ਕਿ ਸੌ ਵਾਰ ਅੱਗ ਚ ਪਾ ਲਈਏ ਸੋਨਾ ਘਟਦਾ ਨਹੀਂ, ਉਹ ਚ ਕੱਚ ਹੁੰਦਾ ਨਹੀਂ। ਜਿਸ ਚੀਜ਼ ਕੱਚ ਹੈ, ਮੈਲ ਹੈ, ਮਿੱਟੀ ਹੈ, ਸਭ ਸੜਦੀ ਰਹਿੰਦੀ ਅੱਗ ਚ ਪਾਈ ਤੇ, ਉਹ ਨਹੀਂ ਘਟਦਾ ਨਹੀਂ ਹੈ ਸੋਨਾ, ਤਾਂ ਉਹਨੂੰ ਕੰਚਨ ਕਹਿੰਦੇ ਨੇ।
ਦੇਹੀ ਕੰਚਨ ਕਿਹਾ, ਉਹ ਦੇਹੀ ਸੋਨੇ ਦੀ ਹੁੰਦੀ ਹੈ, ਉਹ ਸੋਨੇ ਦੀ ਲੰਕਾ ਨਹੀਂ ਸੀ। ਸੋਏ ਨਾ ਸ਼ਬਦ, ਸੋਨੇ ਕੀ ਸੋਈ, ਰੂਪੇ ਕਾ ਧਾਗਾ। ਇਹ ਸ਼ਬਦ ਹੋਰ ਕੁਛ ਨੇ, ਅੱਜ ਅਸੀਂ ਸੋਨਾ ਹੀ ਸਮਝਣ ਲੱਗ ਗਏ ਉਹਨੂੰ। ਸਾਡੇ ਕੋਲ ਇਹੋ ਜਿਹੀ ਇੱਕ ਚੀਜ਼ ਸੀ, ਉਹਨੂੰ ਕਹਿ ਦਿੱਤਾ ਵੀ ਇਹਨੂੰ ਕਹਿ ਦੋ, ਚੱਲ ਕੰਚਨ ਕਹਿ ਦੋ ਇਹਨੂੰ, ਉਹਦੀ ਮਿਸਾਲ ਦੇ ਦਿੱਤੀ ਚੱਕ ਕੇ। ਥੋੜਾ ਬਹੁਤ ਗੁਣ ਸੀ ਉਹਦੇ ਨਾਲ ਮਿਲਦਾ ਜੁਲਦਾ, ਹੋਰ ਕਿਸੇ 'ਚ ਗੁਣ ਹੈ ਨਹੀਂ ਸੀ, ਉਹਦੀ ਉਹ ਮਿਸਾਲ ਦੇ ਦਿੱਤੀ ਚੱਕ ਕੇ। ਉਹ ਤਾਂ ਪ੍ਰਮਾਣ ਖਾਤਰ ਨਾਂ ਰੱਖੇ ਨੇ ਨਾ ਚੀਜ਼ਾਂ ਦੇ, ਪ੍ਰਮਾਣ ਦੇਣ ਵਾਸਤੇ ਉਹ ਜਿਹੜੇ ਵੇਦ ਵਾਲੇ ਨਾਂ ਤੇ ਇਹਨਾਂ ਨੂੰ ਦੇ ਦਿੱਤੇ। ਕਿਆ ਚੀਜ਼ ਹੈ ਉਹ ਜੀ। ਭਗਤ ਜਨਾਂ ਕੇ ਮਨ ਵਿਸਰਾਮ, ਇਹ ਕੱਚ ਨਹੀਂ ਹੈ ਇਹਦੇ ਵਿੱਚ, ਸਤਨਾਮ ਦੇ ਵਿੱਚ ਝੂਠ ਨਹੀਂ ਹੈ ਕੁਝ ਵੀ, ਮਾਇਆ ਨਹੀਂ ਹੈ, ਮਾਇਆ ਦਾ ਗਿਆਨ ਹਵਾ ਸਮਾਨ ਬਣੀ ਹੈ ਇਹਦੇ ਚ। ਉਹ ਪਿੱਛੇ ਆ ਕੇ ਗੁਰਬਾਣੀ ਦੇ ਆਖਰ ਦੇ ਵਿੱਚ ਹੀ ਉਹਨਾਂ ਨੇ ਦੱਸਿਆ, ਕਹਿੰਦਾ ਕੁੱਲ ਗੁਰਬਾਣੀ ਦੇ ਵਿੱਚ ਕੀ ਹੈ, ਤੇਰਾ ਕੀਤਾ ਜਾਤੋ ਨਹੀਂ, ਜਿਹੜੀ ਤੇਰੀ ਕਿਰਤ ਹੈ ਉਹਦੀ ਜਾਣਕਾਰੀ ਬਿਲਕੁਲ ਅਸੀਂ ਲਏ ਨਹੀਂ, ਉਧਰ ਗਏ ਨਹੀਂ ਹਾਂ, ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ ਕਿਰਤ ਨੂੰ। ਕੋਈ ਕਿਰਤ ਦੀ ਖੋਜ ਨਹੀਂ ਹੈ ਗੁਰਬਾਣੀ 'ਚ, ਕਿਰਤ ਵੱਲ ਨੂੰ ਜਾਣਾ ਮਨ੍ਹਾ ਹੈ, ਕਿਰਤ ਦੀ ਖੋਜ ਵੱਲ ਜਾਣਾ। ਇਤਿਹਾਸ ਵੀ ਕਿਰਤ ਹੈ, ਉਹਦੇ ਵੱਲ ਜਾਣਾ ਮਨ੍ਹਾ ਹੈ। ਇਤਿਹਾਸ ਦਾ ਪੱਖ ਅਸੀਂ ਕੀ ਲੈਣਾ ਵੀ ਧਰਮ ਨੂੰ ਕਿਵੇਂ ਕਿਵੇਂ ਕਿਹਨਾਂ ਨੇ ਆਤਮਾਵਾਂ ਨੇ ਕੀ ਕੀਤਾ, ਉਹ ਆਤਮਾ ਦੀ ਖੋਜ ਹੈ। ਉੱਥੇ ਵੀ ਆਤਮਾ ਦੀ ਮਲੀਨਤਾ ਦੀ ਗੱਲ ਕਰਦੇ ਹਾਂ ਅਸੀਂ। ਉਹ ਮਲੀਨ ਆਤਮਾਵਾਂ ਹੁਣ ਵੀ ਮਲੀਨ ਨੇ, ਹੁਣ ਵੀ ਸੱਚ ਦਾ ਵਿਰੋਧ ਕਰਦੀਆਂ ਨੇ, ਉਦੋਂ ਵੀ ਕਰਦੀਆਂ ਸੀਗੀਆਂ। ਇੱਥੇ ਵੀ ਆਤਮਾ ਦੀ ਉਹ ਗੱਲ ਕਰ ਰਹੇ ਹਾਂ ਅਸੀਂ ਗੁਰਬਾਣੀ 'ਚ। ਆਤਮਾ ਦੀ ਉਹ ਖੇਡ ਹੈ ਸਾਰੀ। ਸਰੀਰ ਦਾ ਕੀ ਹੈ, ਚੰਗੀ ਬੁਰੀ ਆਤਮਾ ਹੈ, ਔਗਣ ਆਤਮਾ 'ਚ ਨੇ, ਆਤਮਾ ਦੀ ਬਿਮਾਰੀਆਂ ਨੇ, ਆਤਮਿਕ ਬਿਮਾਰੀਆਂ ਦਾ ਹੀ ਇਲਾਜ ਹੈ। ਸੰਸਾਰ ਰੋਗੀ ਨਾਮ ਦਾਰੂ। ਹੁਣ ਕੋਈ ਕਹੇ ਸੰਸਾਰ ਰੋਗੀ ਹੈ, ਬਾਹਰ ਸੰਸਾਰ ਸਾਰੇ ਰੋਗ ਨੇ ਹਸਪਤਾਲ ਭਰੇ ਪਏ ਨੇ, ਉਹ ਬਾਹਰਲਾ ਅਰਥ ਲੈ ਲੂਗਾ, ਸਰੀਰ ਦੇ ਰੋਗਾਂ ਦਾ ਲੈ ਲੂ। ਜਿਹਨੇ ਗੱਲ ਕਹੀ ਉਹ ਅੰਦਰਲੇ ਸਰੀਰ ਦੀ ਗੱਲ ਕਰਦਾ। ਦੂਜਾ ਸੰਸਾਰੀ ਆਦਮੀ ਬਾਹਰਲੇ ਅਰਥ ਲੈ ਲੂ ਇਹਦੇ, ਸੰਸਾਰ ਰੋਗੀ ਆ ਬਈ, ਨਾਮ ਦਾਰੂ ਆ, ਨਾਮ ਨਾਲ ਇਲਾਜ ਕਰਨ ਲੱਗ ਗਏ, ਇੱਥੇ ਬਥੇਰੇ ਬਣੇ ਹੋਏ ਨੇ। ਹੁਣ ਕਿੱਥੇ ਗਏ ਕਰੋਨਾ ਦਾ ਇਲਾਜ ਕਰ ਲੈਣ। ਸਸਤੇ ਗਿਆਨ ਵਾਲੇ ਪਖੰਡੀ ਲੋਕ ਸੀਗੇ, ਨਾਮ ਦਾਰੂ ਵਾਲੇ, ਇਹ ਕਰਨੇ ਵਾਲੇ ਸਭ ਇਹੀ ਨੇ।
ਜਿਹੜੇ ਧਰਮ ਨੂੰ ਧੰਦਾ ਬਣਾਉਣ ਵਾਲੇ ਨੇ ਨਾ, ਉਹ ਇਹੋ ਜਿਹੇ ਕੰਮ ਕਰਦੇ ਹੁੰਦੇ ਨੇ। ਜਾਂ ਧੰਦਾ ਨਾ ਵੀ ਹੋਵੇ, ਕਈ ਵਾਰ ਨਹੀਂ ਵੀ ਧੰਦਾ ਬਣਾਉਂਦੇ, ਪ੍ਰਸਿੱਧੀ ਸਸਤੀ। ਸਾਨੂੰ ਲੋਕਾਂ ਨੂੰ ਬ੍ਰਹਮ ਗਿਆਨੀ ਨੇ, ਇਹ ਹੈ ਉਹ ਹੈ, ਅਸੀਂ ਜਿਵੇਂ ਕਰਦੇ ਹਾਂ ਜੀ, ਅਸੀਂ ਉਹ ਕਰਦੇ ਹਾਂ, ਫੂਕ ਮਾਰ ਕੇ ਐਂ ਕਰ ਦਿੰਦੇ ਹਾਂ। ਇਹ ਪ੍ਰਸਿੱਧੀਆਂ ਵਾਲੇ ਲੋਕ ਨੇ, ਇਹ ਵੀ ਰਾਹ ਰੋਕਣ ਵਾਲੇ ਨੇ। ਅਸਲੀ ਧਰਮ ਦੀ ਕੋਈ ਖੋਜ ਨਾ ਕਰ ਲਵੇ, ਉਧਰੋਂ ਜਾਣ ਤੇ ਰੋਕਣ ਵਾਲੇ ਇਹ ਵੀ ਉਹੀ ਨੇ। ਸ਼ਾਤਰ ਆਦਮੀ ਹੁੰਦੇ ਨੇ, ਸਭ ਸ਼ਾਤਰ ਨੇ, ਸਭ ਉਹੀ ਜਿਹੜਾ ਹੈਗਾ ਪਖੰਡਵਾਦ ਉਹਦਾ ਰੂਪ ਹੈ, ਹੋਰ ਕੀ ਹੈ।